ਬੜੀ ਖੁਸ਼ੀ ਦੀ ਗੱਲ ਹੈ ਮਾਨਜੁਗ ਮੁੱਖ ਮੰਤਰੀ ਪੰਜਾਬ ਜੋ ਕਿ ਪੰਜਾਬ ਦਾ ਦਰਦ ਰੱਖਦੇ ਨੇ ਔਰ ਮੈਂ ਦੇਖ ਰਿਹਾ ਜਦੋਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਉਹਨਾਂ ਨੇ ਰਾਹ ਦੇਣੇ ਕੀਤਾ ਹੋਇਆ ਔਰ ਲੋਕ ਵੀ ਅੱਜ ਪ੍ਰਸ਼ੰਸਾ ਜਿਹੜੀ ਆ ਉਹਨਾਂ ਦੀ ਮਿਹਨਤ ਦੀ ਕਰ ਰਹੇ ਨੇ ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਈ ਰੂਟ ਤੇ ਦੁਰਘਟਨਾ ਹੋ ਜਾਂਦੀਆਂ ਸੀ ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਸੀ ਕਿਉਂਕਿ ਸਮੇਂ ਸਿਰ ਹਸਪੀਟਲ ਨਾ ਪਹੁੰਚਣ ਕਰਕੇ ਅੱਜ ਬਟਾਲੇ ਵਿਖੇ ਸਾਨੂੰ ਮਟਾਲਾ ਪੁਲਿਸ ਨੂੰ ਜਿਹੜੀਆਂ ਐਸਐਸਐਫ ਜਿਹੜੀਆਂ ਸਰਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਮਹੱਈਆਂ ਕਰਾਈਆਂ ਗਈਆਂ ਨੇ ਸਾਨੂੰ ਗੱਡੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ ਨਾਲ ਟੀਮਾਂ ਜਿਹੜੀਆਂ ਨਾਲ ਦਿੱਤੀਆਂ ਗਈਆਂ ਨੇ ਮੈਂ ਤੈਅ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਜੋ ਅਸੀਂ ਲੋਕਾਂ ਨੂੰ ਕਿਹਾ ਸੀ ਵੀ ਤੁਹਾਡੇ ਹੱਕਾਂ ਲਈ ਤੁਹਾਡੇ ਹੱਕ ਸੱਚ ਲਈ ਨਾਲ ਤੁਰਾਂਗੇ ਤੁਹਾਡੀ ਹਿਫਾਜ਼ਤ ਲਈ ਨਾਲ ਤੁਰਾਂਗੇ ਇਹ ਵੀ ਜਿਹੜਾ ਮਾਨਜੁਗ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਵੱਡਾ ਮੈਂ ਕਹਿ ਸਕਦਾ ਵੀ ਉਪਰਾਲਾ ਹੈ ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ ਹਮੇਸ਼ਾ ਰੋਡ ਦੇ ਉੱਤੇ ਰਹਿਣਗੀਆਂ ਜਦੋਂ ਵੀ ਕਿਤੇ ਕੋਈ ਦੁਰਘਟਨਾ ਹੁੰਦੀ ਹੈ ਰੱਬ ਨਾ ਕਰੇ ਕੋਈ ਕਿਸੇ ਦਾ ਨੁਕਸਾਨ ਹੋਵੇ ਪਰ ਜਦੋਂ ਵੀ ਜੇ ਕੋਈ ਅਚਾਨਕ ਐਸੀ ਕੋਈ ਦੁਰਘਟਨਾ ਹੁੰਦੀ ਹੈ ਤੇ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ 24 ਘੰਟੇ ਲੋਕਾਂ ਦੀ ਹਿਫਾਜ਼ਤ ਲਈ ਤਿਆਰ ਹੈ ਇਹਦੇ ਵਿੱਚ ਇੱਕ ਪ੍ਰਸ਼ੰਸਾ ਦਾ ਵਿਸ਼ੇ ਵੀ ਹੈ ਲੋਕਾਂ ਵਿੱਚ ਇੱਕ ਵੱਖਰੀ ਖੁਸ਼ੀ ਦੀ ਲਹਿਰ ਹੈ ਕਿਉਂਕਿ ਆ ਖੜੇ ਸੀ ਆਪਾਂ ਤੇ ਸਾਡੇ ਨਾਲ ਤੁਰਦੇ ਲੋਕ ਵੀ ਅੱਜ ਕਾਫੀ ਨਾਲ ਰੁਕੇ ਵੀ ਹੋਰ ਉਹ ਵੀ ਵਧਾਈ ਸਾਨੂੰ ਜਿਹੜੀ ਦੇ ਰਹੇ ਨੇ ਵੀ ਬਾਦ ਜੋਗ ਮੁੱਖ ਮੰਤਰੀ ਪੰਜਾਬ ਜੋ ਕੀ ਹੈ ਪੰਜਾਬ ਦੇ ਹਿੱਤਾਂ ਦੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਮੈਂ ਧੰਨਵਾਦ ਕਰਨਾ ਮੈਡਮ ਐਸਐਸਪੀ ਸਾਡੇ ਜਿਹੜੇ ਅਸ਼wini ਗੋਤਿਆਲ ਜੀ ਜਿਨ੍ਹਾਂ ਨੇ ਬਟਾਲੇ ਦੀ ਡਵੈਲਪਮੈਂਟ ਨੂੰ ਬਟਾਲਾ ਜ਼ਿਲ੍ਹੇ ਨੂੰ ਫੋਕਸ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਕੰਮ ਕਰਾ ਰਹੇ ਨੇ ਔਰ ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਬਟਾਲੇ ਦੇ ਵਿੱਚ ਜਿਹੜੀ ਕ੍ਰਾਈਮ ਦੀ ਸਥਿਤੀ ਸੀ ਉਹ ਅੱਜ ਕ੍ਰਿਮੀਨਲ ਕੋਈ ਕਰਤੇ ਰਹਿੰਦਾ ਪਰ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਬਖਸ਼ਿਆ ਨਹੀਂ ਜਾਊਗਾ ਸੋ ਮੈਂ ਤੈਨੂੰ ਧੰਨਵਾਦ ਕਰਦਾ ਕਿਉਂਕਿ ਇਹਨਾਂ ਦੀ ਵੀ ਮਿਹਨਤ ਜਿਹੜੀ ਹੈ ਬਹੁਤ ਸੜਕ ਸੁਰੱਖਿਆ ਫੋਰਸ ਜੋ ਹੈ ਲੋਕ ਪਾਰਟਿਕੂਲਰਲੀ ਜੋ ਆਪਣੇ ਡਾਟਾ ਹਾਈਵੇਜ਼ ਹੈਗੇ ਔਰ ਨਾਲ ਹੀ ਜੋ ਮੇਨ ਰੋਡ ਸਟੇਟ ਰੋਡਸ ਹੈਗੇ ਉਹਨਾਂ ਨੂੰ ਕਵਰ ਕਰਨ ਵਾਸਤੇ ਹੈਗੇ ਇਹ ਇੱਕ ਐਮਰਜੈਂਸੀ ਰਿਸਪਾਂਸ ਕੇ ਤੌਰ ਤੇ ਕੰਮ ਕਰਦੇ ਹਨ ਔਰ ਹਰ 30 ਕਿਲੋਮੀਟਰ ਦੇ ਵਿੱਚ ਇੱਕ ਗੱਡੀ ਜੋ ਇੱਕ ਗੱਡੀ ਦਾ ਜੋ ਦਾਇਰਾ ਦਿੱਤੀ ਗਈ ਹੈਗੀ ਉਹ 30 ਕਿਲੋਮੀਟਰ ਦਿੱਤੀ ਹੈ ਤਾਂ ਉਹਦੇ ਹਿਸਾਬ ਸੇ ਸਾਡੇ ਜੋ ਬਟਾਲਾ ਜ਼ਿਲ੍ਹਾ ਬਟਾਲਾ ਦੇ ਚਾਰ ਜੋ ਗੱਡੀਆਂ ਹੈ ਆਲਰੇਡੀ ਇਹ ਸਭ ਲੋਕ ਚੱਲ ਰਹੇ ਹੈਗੇ ਔਰ ਇਹਦੇ ਨਾਲ ਇੱਕ ਇੰਟਰਸੈਪਟਰ ਜੋ ਹੈਗਾ ਉਹ ਵੀ ਸਭ ਨੂੰ ਮਿਲ ਰਿਹਾ ਹੈ ਜੋ ਅਗਰ ਐਸਐਸਫ ਦਾ ਮੇਨ ਕੰਮ ਹੈਗਾ ਇੱਕ ਤੋਂ ਜੋ ਵੀ ਕੰਜਸ਼ਨ ਵਗੈਰਾ ਹੁੰਦੀ ਹੈ ਰੋਡ ਦੇ ਵਿੱਚ ਜਿਵੇਂ ਹਾਈਵੇ ਹਾਈਵੇਸ ਤੇ ਹੁੰਦੇ ਆ ਉਹਨਾਂ ਦਾ ਧਿਆਨ ਰੱਖਣੀ ਹੈ ਕਿ ਕੋਈ ਕੰਜਸ਼ਨ ਨਾ ਹੋਵੇ ਉਹਨਾਂ ਨੂੰ ਇਮੀਡੀਏਟਲੀ ਖੁਲਵਾੜਾ ਔਰ ਦੂਜੀ ਮੋਸਟ ਇੰਪੋਰਟੈਂਟ ਜੋ ਹੈਗਾ ਕੋਈ ਵੀ ਐਕਸੀਡੈਂਟ ਵਿਕਟਿਮ ਜੋ ਰਹਿੰਦੇ ਨੇ ਉਹਨਾਂ ਨੂੰ ਉਹਨਾਂ ਦਾ ਫਰਸਟ ایڈ ਕਰਨਾ ਔਰ ਅ ਐਂਬੂਲੈਂਸ ਆਨ ਦੇ ਵਿੱਚ ਅਗਰ ਸਮਾਂ ਲੱਗਦੀ ਹੈ ਤਾਂ ਫਿਰ ਉਹਨਾਂ ਨੂੰ ਇਮੀਡੀਏਟਲੀ ਨੇੜੇ ਵਾਲੇ ਜੋ ਹਸਪਤਾਲ ਹੁੰਦੀ ਹੈ ਉੱਥੇ ਤੱਕ ਪਹੁੰਚਾਣਾ ਹੈਗਾ ਉਹਦੇ ਨਾਲ ਨਾਲ ਹੀ ਜੋ ਆਪਣੀ ਟ੍ਰਾਫਿਕ ਦੀ ਅਵੇਅਰਨੈਸ ਹੁੰਦੀ ਹੈ ਔਰ ਜੋ ਲੋਕਲ ਪੁਲਿਸ ਹੁੰਦੇ ਆ ਉਹਨਾਂ ਦੀ ਇਹਨਾਂ ਨੇ ਸਹਾਇਤਾ ਦੇਣੀ ਹੈਗੀ ਔਰ ਜੋ ਅਵੇਅਰਨੈਸ ਪਰਮੇ ਉਸਕੂਲ ਦੇ ਲੈਵਲ ਤੇ ਹੁੰਦੀ ਹੈ ਜਾਂ ਇੱਕ ਸੈਮੀਨਾਰ ਵਗੈਰਾ ਕਰਵਾ ਕੇ ਉਹਦੇ ਨਾਲ ਉਹਦਾ ਅਵੇਅਰਨੈਸ ਜੋ ਹੈਗਾ ਉਹ ਜਨਰੇਟ ਕਰਨੀ ਹੈਗੀ ਜੀ ਧੰਨਵਾਦ